ਸ਼ੰਭੂ ਬਾਰਡਰ ਖੋਲ੍ਹ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਉੱਥੇ ਜਾਣ ਵਾਲੀਆਂ ਤੇ ਆਉਣ ਵਾਲੀਆਂ ਆਵਾਜਾਈ ਦੀਆਂ ਜਿੰਨੀਆਂ ਵੀ ਗੱਡੀਆਂ ਦੇ ਵਿੱਚ ਬੈਠੀਆਂ ਸਵਾਰੀਆਂ ਨੇ, ਉਹ ਪ੍ਰਸ਼ੰਸਾ ਕਰ ਰਹੀ ਹੈ ਪੰਜਾਬ ਸਰਕਾਰ ਦਾ ਕਿ ਮਾਨ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇਸ ਨੂੰ ਖੁੱਲ੍ਹਣ ਇਸ ਨੂੰ ਜਿਹੜਾ ਕਿ ਰਸਤਾ ਖੋਲ੍ਹ ਕੇ ਲੋਕਾਂ ਦੇ ਰੁਜ਼ਗਾਰ ਤੇ ਬਹੁਤ ਵੱਡਾ ਫਰਕ ਪਵੇਗਾ ਤੇ ਇੰਨੇ ਟਾਈਮ ਦਾ ਰੁਕਿਆ ਹੋਇਆ ਰੋਜ਼ਗਾਰ ਹੁਣ ਦੁਬਾਰਾ ਤੇ ਜਿਹੜਾ ਕਿ ਲਾਈਨ ਦੇ ਉੱਤੇ ਆਵੇਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਦੌਰਾਨ ਜਿਹੜੇ ਲੰਘਦੀਆਂ ਹੋਈਆਂ ਗੱਡੀਆਂ ਦੇ ਵਿੱਚ ਬੈਠੇ ਸਵਾਰੀਆਂ ਤੇ ਡਰਾਈਵਰਾਂ ਨੂੰ ਉਹਨਾਂ ਦੀ ਖੁਸ਼ੀ ਦਾ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਪਣੀ ਖੁਸ਼ੀ ਦਾ ਵੀ ਇਜ਼ਹਾਰ ਕੀਤਾ ਹੈਗਾ। ਉੱਥੇ ਹੀ ਜਿਹੜੇ ਕਿ ਵਪਾਰੀ ਨੇ, ਉਹਨਾਂ ਦਾ ਵੀ ਜਿਹੜਾ ਕਿ ਧੰਨਵਾਦ ਕੀਤਾ ਜਾ ਰਿਹਾ ਹੈਗਾ ਕਿ ਸਰਕਾਰ ਦੀ ਇਸ ਕਾਰਜਗੁਜ਼ਾਰੀ ਦੇ ਤੇ ਸਰਕਾਰ ਦੀ ਪ੍ਰਸ਼ੰਸਾ ਕੀਤੀ ਹੈ ਤੇ ਕਿਹਾ ਹੈਗਾ ਕਿ ਇਹ ਰਸਤਾ ਖੁੱਲ੍ਹਣ ਦੇ ਨਾਲ ਲੋਕਾਂ ਦੇ ਰੋਜ਼ਗਾਰ ਤੇ ਬਹੁਤ ਵੱਡਾ ਫਰਕ ਪਵੇਗਾ। ਦੱਸ ਦਈਏ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਰੀਕੇਡਿੰਗ ਹਟਾ ਦਿੱਤੀ ਗਈ ਹੈ। ਕੱਲ੍ਹ ਸ਼ਾਮ ਨੂੰ ਜਿਹੜੀ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਬੈਠੇ ਹੋਏ ਸੀਗੇ, ਉਹਨਾਂ ਨੂੰ ਹਟਵਾ ਦਿੱਤਾ ਗਿਆ ਹੈਗਾ ਤੇ ਅੱਜ ਲਗਾਤਾਰ ਪੁਲਿਸ ਦੇ ਵੱਲੋਂ, ਹਰਿਆਣਾ ਪੁਲਿਸ ਦੇ ਵੱਲੋਂ ਤੇ ਪੰਜਾਬ ਪੁਲਿਸ ਦੇ ਵੱਲੋਂ ਉਹ ਬੈਰੀਕੇਡਿੰਗ ਤੇ ਕੰਡਿਆਲੀ ਤਾਰ ਨੂੰ ਹਟਾਉਣ ਦੇ ਯਤਨ ਕੀਤੇ ਜਾ ਰਹੇ ਸੀਗੇ ਤੇ ਹੁਣ ਰਸਤਾ ਬਿਲਕੁਲ ਸਾਫ਼ ਕਰ ਦਿੱਤਾ ਹੈਗਾ। ਆਉਣ ਜਾਣ ਵਾਲੇ ਲੋਕਾਂ ਨੂੰ ਹੁਣ ਸੁੱਖ ਦਾ ਸਾਹ ਜਿਹੜਾ ਕੀ ਕਹਿ ਸਕਦੇ ਆ ਉਹ ਮਿਲਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਬਾਬਤ ਬੈਠੀਆਂ ਸਵਾਰੀਆਂ ਦਾ ਕੀ ਕੁਝ ਕਹਿਣਾ ਹੈਗਾ ਗੱਡੀਆਂ ਦੇ ਵਿੱਚ, ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ।
ਆਲਰੇਡੀ ਲੱਗੀਆਂ ਹੋਈਆਂ। ਇੱਥੇ ਦੋ ਤਰ੍ਹਾਂ ਦੀਆਂ ਇਸ਼ੂਜ਼ ਆ ਰਹੇ ਸੀਗੇ। ਉਹਦੇ ਵਿੱਚ ਇੱਕ ਤਾਂ ਇਹ ਸਟਰਕਚਰਸ ਬਣੇ ਹੋਏ ਆ, ਕੁਝ ਸੈਮੀ ਪਰਮਾਨੈਂਟ ਟਾਈਪ ਸਟਰਕਚਰਸ ਬਣੇ ਹੋਏ ਆ, ਉਹਨਾਂ ਨੂੰ ਅਸੀਂ ਰਿਮੂਵ ਕਰ ਰਹੇ ਹਾਂ ਤੇ ਸੈਕਿੰਡ ਕੁਝ ਟਰਾਲੀਜ਼ ਖੜੀਆਂ ਹੋਈਆਂ, ਉਹਨਾਂ ਨੂੰ ਰਿਮੂਵਲ ਉਹਨਾਂ ਦਾ ਹਲੇ ਪੈਂਡਿੰਗ ਆ, ਉਹ ਚੱਲ ਰਿਹਾ, ਉਹਦੇ 'ਤੇ ਕਾਰਵਾਈ ਹਲੇ ਹੋ ਰਹੀ ਹੈ ਤੇ ਜਲਦ ਤੋਂ ਜਲਦ ਅਸੀਂ ਇਹਨੂੰ ਕਲੀਨ ਕਰਾ ਦਾਂਗੇ। ਉਸ ਤੋਂ ਬਾਅਦ ਜਦੋਂ ਐਨ ਐਚ ਏ ਆਈ ਇਹਨੂੰ ਇਹਦੀ ਇੰਸਪੈਕਸ਼ਨ ਕਰਕੇ ਗੋ ਅਹੈਡ ਦੇ ਦੇਗੀ, then the traffic will be open.
Sir, ਕਦ ਤੱਕ ਵੈਸੇ ਐਕਸਪੈਕਟਡ ਹੈ, ਕਿਉਂਕਿ ਕੰਮ ਤਾਂ ਜ਼ੋਰਾਂ ਤੇ ਚੱਲ ਰਿਹਾ ਸਰ?
ਸਾਨੂੰ ਉਮੀਦ ਹੈ ਜਲਦੀ ਹੋ ਜਾਏਗਾ, ਹੋ ਸਕਦਾ within a next twenty four hours ਵੀ ਇਹ ਸਾਰਾ ਕੰਪਲੀਟ ਹੋ ਜਾਏ।
ਧੰਨਵਾਦ, thank you.
Thank you.
ਨਜ਼ਾਰੇ ਲੈਣ ਹੁਣ, ਠੀਕ ਹੈ ਜੀ। ਰਸਤਾ ਖੁੱਲ੍ਹ ਗਿਆ, ਪ੍ਰਸ਼ਾਸਨ ਦੀ ਬਹੁਤ ਬਹੁਤ
ਕਾਰਗੁਜ਼ਾਰੀ ਕਾਰਗੁਜ਼ਾਰੀ ਰਹੀ ਹੈ ਕੱਲ?
ਰਹਿਨੁਮਾਈ ਹੈ, ਕਾਰਗੁਜ਼ਾਰੀ ਰਹੀ ਹੈ, ਜਿਸ ਕਰਕੇ ਰਸਤਾ ਖੁੱਲ੍ਹ ਗਿਆ।
ਕੀ ਕੀ ਕਹਿਣਾ ਚਾਹੋਗੇ ਆਪਣੇ ਰਾਜਪੁਰਾ ਵਾਸੀਆਂ ਨੂੰ, ਜਿਹੜੇ ਰਾਜਪੁਰਾ ਪੰਜਾਬ ਤੇ ਰਾਜਪੁਰਾ ਤੋਂ ਜਾਂ ਇੱਧਰੋਂ?
ਰਾਤ ਦੇ ਲੱਗੇ ਹੋਏ ਆ। ਅੱਜ ਰਾਜਪੁਰ ਵਾਲੇ ਖੁਸ਼ੀ ਨਾਲ ਮਤਲਬ ਅੰਬਾਲੇ ਜਾਣਗੇ, ਸ਼ਾਮ ਨੂੰ ਘੁੰਮ ਫਿਰ ਕੇ ਆਉਣਗੇ।
ਧੰਨਵਾਦ ਜੀ। ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੀ?
ਲੋਕਾਂ ਲਈ ਵਧੀਆ ਜੀ, ਬਹੁਤ ਖੁਸ਼ਖਬਰੀ ਦੀ ਗੱਲ ਹੈ, ਆਪਣਾ ਪੰਜਾਬ ਤੇ ਹਰਿਆਣਾ ਦਾ ਰਸਤਾ ਖੁੱਲ ਗਿਆ।
ਖੁੱਲ ਚੁੱਕਿਆ ਹੈ। ਚਲੋ, ਧੰਨਵਾਦ ਜੀ ਬਹੁਤ ਬਹੁਤ।
कैसे खुशी का माहौल,
बहुत ज़्यादा सर।
क्या कहना चाहते हो?
सर, क्या कहना है इससे, प्रशासन का धन्यवाद तो है ही है सर, रास्ता खुल गया जो।
प्रशासन का धन्यवाद।
पहले तो घूम के गए थे उधर से साइड से गांव में होते हुए बीस तीस किलोमीटर घूम के आए थे।
तो अभी रास्ता खुल गया, कैसे खुशी का माहौल
अब तो फिर बढ़िया है, खुशी है।
लगेगा? जो बीस तीस किलोमीटर का समय लगता था वो कम लगेगा।
जी। जी जी जी।
कैसे प्रशासन का धन्यवाद करते हो?
धन्यवाद है, बहुत बहुत धन्यवाद।
नेशनल हाईवे पे।
जी, हम यहाँ पे ढाबा चलाते हैं।
किस नाम से आपका ढाबा?
कश्मीरी ढाबे के नाम से।
तो अभी जैसे सरकार ने कल कार्रवाई की है, तो कितना फर्क पड़ेगा रास्ता खुलने पे?
जी, अब जो सरकार ने जो किया अच्छा किया, हमारा भी काम ठप था, अब थोड़ा बहुत काम चलेगा, हमारा भी रोज़गार चलेगा।
हम्म।
सरकार जो कर रही है वो अपने अच्छा ही कर रही है।
तो कितने टाइम से आपने ढाबा बंद किया था, दोबारा खोलने की तैयारी?
कम से कम डेढ़ साल हो गया है।
हम्म।
पिछले साल फरवरी में बंद किया था और आज हमने चालू किया फिर से।
हम्म। हम्म। तो अभी लगता है कि जब अ, आवाजाही स्टार्ट हो जाएगी तो काम पे बहुत फर्क पड़ेगा?
अब जो अब का जब स्टार्ट हो जाएगा तो काम पे तो आता है, हमारी गाड़ी आती है, हमारा रोज़गार चलता है।
चले। हम्म।
इस वक्त अभी तक तो हम बैठे थे।
ਠੀਕ ਹੈ ਜੀ।
हम्म।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਜੀ, ਪਿੰਡ ਮਾਦਲਪੁਰ ਝਲੇੜੀ।
ਤੇ ਇੱਥੇ ਤੁਸੀਂ ਪੈਟਰੋਲ ਪੰਪ ਤੇ ਕੰਮ ਕਰਦੇ ਹੋ, ਰਸਤਾ ਜੋ ਖੁੱਲਿਆ ਹੈ, ਸਰਕਾਰ ਨੇ ਕੱਲ ਕਾਰਵਾਈ ਕਰ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਚਲੋ ਜੀ, ਜੋ ਕਰਿਆ ਠੀਕ ਹੈ ਕਰਿਆ ਉਹਨੇ, ਵਧੀਆ ਕਰਿਆ ਕੰਮ, ਗੱਡੀਆਂ ਚਲੇਗੀ, ਸਾਡਾ ਵੀ ਕੰਮ ਬੰਦੇ ਦਾ ਡੇਢ ਸਾਲ ਹੋ ਗਏ।
ਹੂੰ।
ਹਾਂਜੀ, ਮਤਲਬ ਚਲੇਗੀ ਟਰੈਫਿਕ, ਚਲੋ ਕੰਮ ਸਾਰਿਆਂ ਦੇ ਹੀ ਬੰਦ ਤੇ ਜੀ।
ਹੂੰ।
ਹਾਂਜੀ।
ਤੇ ਕਿੰਨਾ ਕੁ ਫਰਕ ਪਏਗਾ ਰਸਤਾ ਖੁੱਲਣ ਨਾਲ?
ਬਹੁਤ ਫਰਕ ਪਏਗਾ ਜੀ। ਹਾਂਜੀ, ਬੰਦੇ ਦਾ ਜਮੀ ਕੰਮ।
ਠੀਕ।
ਹਾਂਜੀ।